ਚਲੋ ਭਾਈ ਦੇਖੋ ਅੱਪ ਮੈਂ ਕੀ ਕਰਾਂ ਮੰਦ ਕਰ ਉਹ ਇਧਰ ਆਉ ਤੇਰੀ ਨਹੀਂ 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 ਮੀਆਂ ਸਕਲੈਮ ਇਹ ਫਸ ਗਿਆ ਸੀ ਇਹ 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 ਇਹ

इस उम्मीद पे आज जीतेंगे कल जीतेंगे परसों जीतेंगे ਹਜੀ ਅਸਲਾਮ ਵਾਲੇਕਮ ਜੀ ਕੀ ਹਾਲ ਚਾਲ ਵੀਰ ਕਰਦੇ ਆ ਸਾਰੇ ਠੀਕ ਠਾਕ ਹੋਵਾਂਗੇ ਕਰਦੇ ਆ ਅੱਜ ਦੇ ਵਲੌਗ ਦਾ ਆਗਾਜ਼ ਅੱਜ ਸਾਡੇ ਬੇਲੀ ਨਾਲ ਸਾਡੀ ਫਕਾਰੀ ਆ ਸ਼ੇਪੀਆਲ ਤੇ ਫਰਾ ਦਾ ਉਧਰ ਹੀ ਜਾ ਰਹੇ ਆ ਤੇ ਤੁਹਾਡਾ ਭਰਾ ਹੋ ਗਿਆ ਲੇਟ ਛੋਟਾ ਭਰਾ ਸਾਨੂੰ ਲੈਣ ਆਇਆ ਵਾ ਇਹੀ ਹੁਣ ਜਾ ਰਹੇ ਆ ਸਪੀਡ ਨੱਪੀ ਆ ਆਪਣੀ ਫੁੱਲ ਭਾਰ ਨਾਲ ਤੇ ਜਾ ਕੇ ਫਿਰ ਤੁਹਾਨੂੰ ਜਾ ਕੇ ਤੁਹਾਨੂੰ ਆਪਣੇ ਬੇਲੀ ਨਾਲ ਵੀ ਮਿਲੋਣੇ ਆ ਜਿਨ੍ਹਾਂ ਦਾ ਆਪਣੇ ਵਲੌਗ ਦੇ ਵਿੱਚ ਹਰ ਵਲੌਗ ਦੇ ਵਿੱਚ ਜ਼ਿਕਰ ਕੀਤਾ ਵਾ ਕਲੈਸ ਦਾ ਬਲੀ ਦਾ ਖੁੱਲ ਗਿਆ ਰੋ ਤੇ ਰੋਦਾ ਖੁੱਲ ਗਿਆ ਤੇ ਆਪਾਂ ਜਾ ਕੇ ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਆ। ਵਲੋਗ ਦੇ ਨਾਲ ਤੁਸੀਂ ਸਾਰਿਆਂ ਨੇ ਜੁੜੇ ਨਾ ਵਾ। ਬੇ ਸ਼ੂਟਰ ਵੀ। ਉਹ ਗੱਲ ਇਹ ਕਦੇ ਮਿੰਟ ਦੀ ਘੇਰ। ਬਾਸ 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 ਹੋ ਰਹੀ ਹੈ। ਅੱਛੇ ਦਿਰੇ ਕਾ। ਉਹ। ਕੰਗਾ ਬੁਗਾ ਹੋ ਰਿਹਾ। ਲੋਈ ਘਰ ਤੇ ਲੱਗ ਲੱਗੇ। ਲੋਈ। ਇੱਕ ਮੁੰਡਾ ਬਾਹਰ ਹੀ ਹੋਤਾ। ਓਏ 1 ਮਿੰਟ ਉੱਤੇ ਹੋ ਗਿਆ ਈ। ਲੋਈ ਅਪੜ ਗਏ ਅਸੀਂ। ਅਸਲਾਮੁਅਲੈਕੁਮ। ਵਾਲੀਦ ਤੇ ਬਾਕੀ ਹਾਲ ਗੋਸਾ ਉਹ ਕੋਈ ਯਾਰ ਹੋਦਾ ਨਹੀਂ ਉਹ ਯਾਰ ਕੁਝ ਨਹੀਂ ਹੁੰਦਾ ਸੇਵੀ ਭਾਈ ਬੋਲ ਕੇ ਨਸਰ ਠੀਕ ਹੈ ਚਲੋ ਜੋ ਇਹ ਵੀ ਭਾਈ ਲੋ ਜੀ ਉੱਤਰ ਬਾਕੀਆਂ ਦੇ ਲੋ ਨੇ ਜੇ ਆਪ ਅਸਲਾਮੁਅਲੈਕੁਮ ਵਾਲੇਕੁਮ ਗਜਬ ਬੇਇੱਜ਼ਤੀ ਹੈ ਕੁੜੀਏ ਪਟਸਾਬ ਰਜ਼ਾਨੇ ਹੋ ਗਈ ਭਾਈ ਰਜ਼ਾਨ ਸਾਹਿਬ ਓਏ ਬੰਦ ਕਰ ਓਏ ਇਧਰ ਆਓ ਤੇਰੀ ਨਹੀਂ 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 ਮੀਆਂ ਸਕਲੈਮ ਕੀ ਹਾਲ ਹੈ ਬਈ ਠੀਕੋ ਭਾਈ ਸੋਰੀ ਲੇਟ ਹੋ ਗਿਆ ਉਹਦੇ ਵਿੱਚ ਤੋਂ ਆਇਆ ਯਾਰ ਬਟਾ ਠੀਕ ਅਸਲਾਮੁਅਲੈਕੁਮ ਅਸਦ ਅਸਦ ਭਾਈ کیسے ਪਟਸਾਬ ਫਰਾਨ ਭਾਈ ਆਪਣੇ ਚਾਚਾ ਇਹਨਾਂ ਚਾਚਾ ਇਹਨਾਂ ਨੇ ਤੁਹਾਨੂੰ ਮਿਲਾਇਆ ਹੀ ਨਹੀਂ ਸੀ ਆਓ ਜੀ ਅੱਛੀ ਹਾਲ ਹੈ ਠੀਕ ਠਾਕ ਸਭ ਤਾਂ ਜੀ ਠੀਕ ਨੇ ਆਓ ਫਰਾਜ਼ ਭਾਈ ਲੋ ਜੀ ਹੁਣ ਖੋਲਦੇ ਆਂ ਪਰੋਦਾ ਇਧਰ ਦੇ ਬਿਸਮਿਲਹ ਰੋਜ਼ਾ ਖੋਲੋ ਰੈਡੀ ਬਈ ਨਾ ਰੈਡੀ ਦੋ ਬਲ ਪੜੇਗਾ ਸੁਬਾਨ ਅੱਲਾ ਉਲੀਲ ਵੀ ਇਹ ਰੱਖ ਸਤਾਰਾ ਸਤਾਰਾ ਪਲੇਟ ਦੇਣਾ ਭਾਈ ਉਹ ਫੇਟ ਦਿਓ ਯਾਰ ਹੇ ਹੇ ਇਹ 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 ਸਹੀ ਗਾਰਲੀਕ ਐਚਪ ਨੁਕਰ ਤੇ ਹਾਂ ਬਸ ਬਸ ਲੈ ਜਾਓ ਕਾਹਨ ਵਾਲੀ ਮਾੜੀ ਨੁਕਰ ਨੂੰ ਕਿੱਥੇ ਲੈ ਜਾਉਂਦੇ ਹੋ ਤੁਹਾਡੇ ਕੋਲ ਹੋਰ ਹੌਸਤਾ ਜੀ ਅਪੜਾਣਾ ਯਾਰ ਮਨਸੂਰ ਭਾਈ ਇੱਕ ਹੋਰ ਡੱਬ ਰੋਟੀ ਡੱਬ ਰੋਟੀ ਆ ਡੱਬ ਰੋਟੀ ਵਾਹੋ ਯਾਰ ਯਾਰ ਤੂੰ ਬੱਲਾ ਬਲੇਡ ਛੋਟੇ ਵਾਲਾ ਕੋਡ ਇੱਕ ਆਉਣੀ ਸਮੋਸਾ ਆਲੀ ਕੇ ਹੋਲੀ ਅਸਤਰਾ ਮੇਰੇ ਟਾੜੇ ਵਾਲੀ ਸਾਰਾ ਕੋਈ ਚੋਕ ਨਹੀਂ ਤੋ ਚੋਕ ਨਹੀਂ ਨਹੀਂ ਬਸ ਹੋ ਜਾ ਬਸ ਟਾਈਪਲੇਟ ਤੇ ਸੱਜੀ ਨੀ ਲਾਓ ਯਾਰ ਚਮਚ ਫੜਾ ਦੇ ਤਾਮਲੀ ਕੋਈ ਤੈਨੂੰ ਸੌ ਲੱਗੇ ਨਹੀਂ ਮੁੜਦਾ ਤੂੰ ਐ ਅਰੇ ਪਲੀਜ਼ ਇੱਕ ਪਕੌੜਾ ਦੇ ਦੇਣਾ ਪਲੀਜ਼ ਇਹ ਕੈਮਰੇ ਚ ਇੱਕ ਦੇਈ ਬਾਕੀ ਦੋ ਤਿੰਨ ਬਾਅਦ ਚ ਦੇ ਦੇ ਕਿਹੜੇ ਵਲੌਗ ਤੇ ਸੀ ਗਏ ਪਲੀਜ਼ ਪਲੀਜ਼ ਯਾਰ ਇੰਨੀ ਕਿਦਾਂ ਅੰਗਰੇਜ਼ੀ ਹੁੰਦੀ ਤੁਹਾਨੂੰ ਕਰ ਲੈ ਕਮੇਟੀ ਨਿਕਲੀ ਸੀ ਆ ਬੜਾ ਪਾਰਿਵਾਰਕ ਆਹੋ ਏ ਕਮੇਟੀ ਨਿਕਲੀ ਸੀ ਆਤੀ ਓਏ ਕਿਹੜੀ ਕਮੇਟੀ ਨਿਕਲੀ ਆਪਣੀ 15 ਦੀ ਭੇਜੀ ਬੈਠੀ ਨਹੀਂ 15 ਦੀ ਕਮੇਟੀ ਨਿਕਲੀ ਮੈਂ ਹਾਂ ਕੰਪਾਉਂਡ ਨਿਕਲ ਜਿੰਦੀ ਮੱਲਾ ਜਗਾ ਵੀ ਜਾਣੀ ਹੋਰ 15 ਦੀ ਕਮੇਟੀ ਨਿਕਲੀ ਭਾਈ ਨੇ ਗੱਡੀ ਕੰਪਾਉਂਡ ਤੇ ਆ ਗਈ ਹਫਤਾਰੀ ਅਸੀਂ ਕਰ ਲਈਏ ਹੁਣ ਸਾਰਿਆਂ ਨੇ ਤੁਹਾਨੂੰ ਹੁਣ ਸਾਰੇ ਆਦੀਆਂ ਤੁਹਾਨੂੰ ਗੱਲਾਂ ਬਾਤਾਂ ਸੁਣਾਉਣੇ ਲੈ ਭਾਈ ਰੋ ਰਿਹਾ ਕਿਉਂਦਾ ਸਿਲੈਂਟ ਕੀ ਹੋਇਆ ਜੋ ਉਠ ਨਹੀਂ ਮਾਰਿਆ ਮੈਂ ਜਾਮੇ ਸ਼੍ਰੀ ਦਾ ਕਰੋ ਜੱਗ ਪਿਆ ਇਨਸ਼ਾ ਅੱਲਾਹ ਇਸ ਆਇਆ ਹੋਣਾ ਤੇਰੇ ਉੱਤੇ ਮੇਰੇ ਤੇ ਕਿਉਂਣਾ ਯਾਰ ਮਿੱਠਾ ਜ਼ਿਆਦਾ ਹੈਗਾ ਇੱਥੇ ਤੈਨੂੰ ਕੀੜੀਆਂ ਚਿਮੜਨ ਕੱਢੋ ਬਣਾ ਬਈ ਇਹ ਰੱਖਾ ਲਿਆ ਦੇ ਦੇ ਰੱਖੀ ਜਾਂਦੇ ਫਰਾਜ਼ ਭਾਈ ਇਹ ਵੀ ਥੱਲੇ ਆਓ ਸ਼ੇਵੀ ਭਾਈ ਨੇ ਸ਼ੇਵੀ ਭਾਈ ਤੇ ਫਰਾਜ਼ ਭਾਈ ਦੋਨੇ ਭਾਈ ਭਾਈ ਨੇ ਇਹਨਾਂ ਨੇ ਕੀਤੀ ਸਾਡੀ ਸਾਰਿਆਂ ਦੀ ਇਫਤਾਰੀ ਨਾਲ ਬੈਠੇ ਭਾਈ ਤੇ ਆਹ ਬੰਦੇ ਦਾ ਤੁਹਾਨੂੰ ਪਤਾ ਹੀ ਹੋਣਾ ਕੰਪਾਉਂਡਰ ਸਹੀ ਗੱਲ ਕੀਤੀ ਆਹਤ ਆਹਤ ਭਟੀ ਨਾ ਆਇਆ ਨਾ ਭਾਈ ਦਾ ਨਪਟ ਸਾਹਿਬ ਆਹਰ ਪੱਟੀ ਹਾਂਜੀ ਬੋਲ ਸਹੀ ਗੱਲ ਕੀਤੀ ਓਨੇ ਤਬਲੀਗ ਨਾਲ ਆਏ ਤੁਸੀਂ ਆਹਰ ਪੱਟੀ ਪਰ ਬੰਬ ਕਰਾ ਅਭੀ ਆਏ ਉੱਚੀ ਨਹੀਂ ਬੋਲਿਆ ਤੂੰ ਯਾਰ ਮੈਂ ਤੇਰੀਆਂ ਗੱਲਾਂ ਰਿਕਾਰਡ ਕਰ ਰਹਾ ਹਾਂ ਸਟਿਲ ਕੈਮਰਾ ਹੁੰਦਾ ਕੈਮਰਾ ਬੰਦ ਨਹੀਂ ਕਰਦਾ ਮੈਂ ਨਹੀਂ ਨਾ ਕਰ ਰਿਹਾ ਮੈਂ ਤੈਨੂੰ ਹੀ ਵੇਖਣ ਲਿਆ ਤੇ ਕਹਿੰਦਾ ਹੁਣ ਗਰਾਫੀ ਬੰਦ ਕਰੇਗਾ ਨਹੀਂ ਨਹੀਂ ਕਰ ਤੂੰ ਜਾ ਗੱਲ ਜੇ ਵੋ ਮਰਜ਼ੀ ਕਰ ਕੱਟ ਲਾ ਦੇਗਾ

ਵਾਓ 5 ਦੀ ਚਲੋ ਸੌਰੀ ਸੌਰੀ ਕਰੋ ਏ 5 ਦੀ ਜੇ ਉਹ 5 ਦੇ ਕੋਲੇ ਮਿਲ ਜਾਂਦੇ ਹਾਂ ਹਾਂ ਆ ਗਿਆ ਕੀ ਹੋਇਆ ਇਹਨੇ ਕੀ ਕੀਤਾ ਯਾਰ ਇਹ ਕੀ ਕੀਤਾ ਓਏ ਹੋਏ ਭਾਈ ਏ ਤੂੰ ਤੇਰਾ ਤੇਰਾ ਫੇਸ ਫੇਸ ਨਹੀਂ ਆ ਰਿਹਾ ਇਹ ਬੇਡ ਇਸ਼ੂ ਹੈ ਬੇਡ ਇਸ਼ੂ ਕੋ ਮਗਾ ਦੇ ਸਾਫ ਕਰ ਦੇ ਦੇ ਯਾ ਮੂ ਦੇ ਨਾਮ ਦਾ ਐਦਾ ਵੱਡਾ ਭਰਾ ਘਾਰ ਹੈਗਾ ਵਿੱਚ ਹੀ ਕਰ ਦਿੰਦਾ ਹਾਂ ਹਾਂਜੀ ਸਾਬ ਕਰ ਵੀ ਤੇ ਉਹ ਮੈਂ ਵਾਈਡ ਅਪ ਕੀਤਾ ਹੁੰਦਾ ਯਾਰ ਉਹ ਇੱਕ ਪਾਇਆ ਕਹਤਾਂ ਹੁੰਦੇ ਇੱਕ ਕਲਿੱਪ ਵਿੱਚ ਹਾਂਜੀ ਸਖਲ ਮੈਂ ਕਿ ਐਸੀ ਸੀ ਇਫਤਾਰੀ ਇਫਤਾਰੀ ਚ ਜੋ ਜੋ ਚੀਜ਼ ਖਾਧੀ ਆ ਕਿਵੇਂ ਲੱਗੀ ਆ ਵਧੀਆ ਸੀ हां जैन अच्छा भाई तुम ही दसोारी कराई हफ्तारी बच्चा डर पे गई यार डर पे गई ਮੈਂ ਇਹ ਬੱਸ ਜਾਣੀ ਸੀ ਚਾਹਦਾ ਤੁਹਾਨੂੰ ਵਿਆਹ ਦਾ ਸੱਦਾ ਦੇਣਾ ਚਾਹੀਦਾ ਅੱਛਾ ਅੱਲਾ ਦੀ ਕਸਮ ਹੈ ਭਈ ਨਹੀਂ ਨਹੀਂ ਫਿਰ ਮਿੰਦਾ ਹੋ ਸੌਰੀ ਕਰੋ ਸ਼ੁਯੇਬ ਭਾਈ ਗੱਲ ਇੰਨਾ ਪੁਰਾਣਾ ਵੀ ਨਹੀਂ ਮੇਰਾ ਵਿਆਹ ਹੋਇਆ ਯਾਰ ਬੜੀ ਬੜੀ ਮਾਫੀ ਉਹ ਕੀ ਬੱਸ ਨਾ ਮਿਲਿਆ ਅੰਦਰ ਜਣਾ ਆਪਰੇ ਕੀਤਾ ਬੈਠੇ ਹੋ ਤੁਸੀਂ ਨਹੀਂ ਉਹਨੇ ਵੀ ਨਹੀਂ ਤੈਨੂੰ ਕੀਤਾ ਨਾ ਮੈਂ ਅੰਮ੍ਰਿਤ ਜਿਵੇਂ ਹੋਰ ਬੈਠਾ ਹੈ ਬੜੀ ਬੜੀ ਉਹਦੇ ਵੀ ਨਹੀਂ ਆਇਆ ਚਲ ਰੋਣਾ ਮੇਰਾ ਬੁੱਤ ਲਓ ਇਹ ਇੱਕ ਤੇ ਰੱਖ ਕੇ ਮੀਆਂ ਜੀ ਤੋਂ ਕੰਮ ਸ਼ੁਰੂ ਕਰਦੇ ਆ ਨਿਯਮ ਚੱਲੇ ਮੀਆਂ ਨਹੀਂ ਚੱਲਦਾ ਇਹ ਸਮਾਨ ਹੁਣ ਜਾਏਗਾ ਘਰੇ ਵਾਪਸ ਭਜਾਈ ਹੁਣੇ ਸਾਮ ਲੈਣਗੇ ਚਲ ਇਧਰ ਲਿਆ ਤੇ ਬਾਕੀ ਫਿਰ ਡਿਨਰ ਦਾ ਇੰਤਜ਼ਾਮ ਹੋਣ ਲੱਗਾ ਆ ਹੁਣ ਜ਼ੈਨ ਨੇ ਡਿਨਰ ਕਰਨਾ ਨਹੀਂ ਹੈ ਡਿਨਰ ਆਸ ਤੇ ਭਾਂਡੇ ਪਜੋ ਤੇ ਹੁਣ ਹੁਣ ਅਸੀਂ ਕਰਾਂਗੇ ਜੀ ਡਿਨਰ ਤੇ ਡਿਨਰ ਦੇ ਵਿੱਚ ਤੁਹਾਨੂੰ ਮਿਲਦੇ ਆ ਕਮਰਾ ਵੀ ਉਹੀ ਆ ਯਾਰ ਸੱਜਣ ਵੀ ਉਹੀ ਆ ਬਸ ਡਿਸਚੇਂਜ ਹੋਣ ਲੱਗੀ ਆ ਬਕਰਾਉਣ ਲੱਗਾ ਐ ਬਕਰੀ ਗੋਟ ਯੰਗ ਗੋਟ ਯੰਗ ਬਕਰੀ ਲਓ ਜੀ ਡিনার ਦੀ ਤਿਆਰੀ ਹੋ ਚੁੱਕੀ ਏ ਤੂੰ ਚੱਲਣਾ ਚੱਲਣਾ ਭਾਈ ਕਿਉਂ ਡਿਨਰ ਤੇ ਕੀਤਾ ਨਹੀਂ ਤੂੰ ਬਕਰਾ ਖੁੱਲਿਆ ਕਿਸੇ ਨੇ ਧਿਆਨ ਵੀ ਨਹੀਂ ਮਾਰਿਆ ਇੱਧਰ ਸਾਡੇ ਆ ਹੈ ਧਿਆਨ ਹੀ ਮਾਰਿਆ ਨਹੀਂ ਨਹੀਂ ਕਿਆ ਭਾਈ ਪੰਜ ਛੇ ਦਫਾ ਗਿਆ ਫਰਾਸ ਬਾਈ ਹੁੰਦੇ ਖਾ ਲੋ ਕੁਝ ਇਹ ਯਾਰ ਨਹੀਂ ਕਿਉਂ ਨਹੀਂ ਆ ਲੈ ਚਲੋ ਚਲੋ ਦੋਸਤੋ ਅਹੀ ਖਾਣੇ ਆ ਰੋਟੀ ਤੇ ਰੋਟੀ ਖਾ ਕੇ ਬੰਦਿਆ ਮੁਲਾਕਾਤ ਲੋਈ ਦੋਸਤੋ ਅੱਜ ਦੇ ਵਲੌਗ ਦੇ ਵਿੱਚ ਤੁਸੀਂ ਦਿਓ ਆਪਣੇ ਮਨਸੂਰ ਐ ਮੈਨੂੰ ਇਜਾਜ਼ਤ ਨਾਲ ਮੈਂ ਇਹ ਬੇਲੀਆ ਨੂੰ ਵੀ ਦਿਓ ਇਜਾਜ਼ਤ ਪਟ ਸਾਹਿਬ ਬਾਏ ਬਾਏ ਕਰ ਦਿਓ ਯਾਰ ਤੁਸੀਂ ਜ਼ੈਨ ਭਾਈ ਬਾਵਾਏ ਤੂੰ ਤਾਂ ਸਹੀ ਰੋਟੀ ਨੂੰ ਗੇੜਾ ਦਿੱਤਾ ਬੋਲੇ ਬੋਲੇ ਬੱਲੇ ਮੀਆਂ ਸਾਹਿਬ ਅੱਲਾ ਫੇਸ ਆ ਯਾਰ ਭਰਾ ਇਧਰ ਆ ਸ਼ਬੀ ਭਾਈ ਅੱਲਾ ਫੇਸ ਭਾਈ ਅੱਲਾ ਫੇਸ ਯਾਰ ਮੇਜ਼ਬਾਨ ਕੀ ਤਕਰੀਰ ਕਰਦੇ ਭਾਈ ਇਹ ਸ਼ਬੀ ਭਾਈ ਹੈ ਆ ਸ਼ਬੀ ਭਾਈ ਇਹ ਸਾਡਾ ਜਿਹਨੇ ਸਾਡੀ ਇਫਤਾਰੀ ਕੀਤੀ ਸੀ ਓਕੇ ਬਾਬਾ ਜੀ ਬਲੀਦ ਸਾਹਿਬ ਭਾਈ ਆਇਓ ਹੁਣ ਵਾਪਸ ਮਨਸੂਰ ਅਹਿਮਦ ਤੇ ਮਿਲਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ ਚੰਗਾ ਜੀ ਸਾਰਿਆਂ ਨੂੰ ਰੱਬ ਰੱਖਾ